ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੇ ਕਿਸੇ ਨੂੰ ਆਪਣੇ ਪੈਸੇ ਉਧਾਰ ਦਿੱਤੇ ਹਨ, ਪਰ ਉਹਨਾਂ ਦੇ ਉਧਾਰ ਦਿੱਤੇ ਹੋਏ ਪੈਸੇ ਉਹ ਵਾਪਸ ਨਹੀਂ ਕਰ ਰਹੇ, ਤਾਂ ਉਸ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਕਿਸੇ ਨੇ ਆਪਣੇ ਤੋਂ ਉਧਾਰ ਪੈਸੇ ਲੈਣੇ ਹੁੰਦੇ ਹਨ ਤਾਂ ਇੱਕਦਮ ਗਊ ਦੀ ਤਰ੍ਹਾਂ ਬਣ ਕੇ ਆਉਂਦਾ ਹੈ। ਕਹਿਣ ਤੋਂ ਭਾਵ ਕਿ ਇਨਸਾਨ ਬਿਲਕੁਲ ਇਸ ਤਰੀਕੇ ਨਾਲ ਆਪਣੇ ਨਾਲ ਵਿਹਾਰ ਕਰਦਾ ਹੈ ਕਿ ਜਿਵੇਂ ਉਹ ਬਹੁਤ ਹੀ ਜ਼ਿਆਦਾ ਸ਼ਰੀਫ ਹੁੰਦਾ ਹੈ, ਪਰ ਜਦੋਂ ਆਪਣੇ ਪੈਸੇ ਉਹਨੂੰ ਵਾਪਸ ਕਰਨੇ ਪੈਂਦੇ ਨੇ, ਉਦੋਂ ਉਹ ਸ਼ੇਰ ਦੀ ਤਰ੍ਹਾਂ ਸਾਡੇ ਨਾਲ ਵਿਹਾਰ ਕਰਦਾ ਹੈ ਤੇ ਸਾਨੂੰ ਆਪਣੇ ਹੀ ਪੈਸੇ ਖੁਦ ਨੂੰ ਇੱਕ ਭੀਖ ਦੀ ਤਰ੍ਹਾਂ ਮੰਗ ਕੇ ਵਾਪਸ ਲੈਣੇ ਪੈਂਦੇ ਹਨ। ਸਾਨੂੰ ਕਈ ਕਈ ਵਾਰ ਉਹਨਾਂ ਦੇ ਘਰ ਦੇ ਚੱਕਰ ਵੀ ਲਗਾਉਣੇ ਪੈਂਦੇ ਹਨ, ਪਰ ਫਿਰ ਵੀ ਉਹ ਸਾਡੇ ਪੈਸੇ ਵਾਪਸ ਨਹੀਂ ਕਰਦੇ। ਪੈਸਾ ਵਾਪਸ ਕਰਨ ਦੀ ਬਜਾਏ ਸਗੋਂ ਸਾਡੇ ਨਾਲ ਅੱਗੋਂ ਗਲਤ ਵਿਵਹਾਰ ਕਰਦੇ ਹਨ। ਤੇ ਜੇਕਰ ਤੁਹਾਡੇ ਨਾਲ ਵੀ ਇਸ ਤਰੀਕੇ ਨਾਲ ਹੋ ਰਿਹਾ ਹੈ ਤਾਂ ਉਸ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਉਸ ਦੇ ਲਈ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਲਈ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਕੋਈ ਪੈਸੇ ਵਾਪਸ ਨਹੀਂ ਕਰ ਰਿਹਾ ਤਾਂ ਉਹ ਕੁਝ ਹੀ ਦਿਨਾਂ ਦੇ ਵਿੱਚ, ਕੁਝ ਘੰਟੇ ਦੇ ਵਿੱਚ ਤੁਹਾਡੇ ਪੈਸੇ ਵਾਪਸ ਕਰਨਗੇ, ਤੁਹਾਡੇ ਘਰ ਆਪ ਖੁਦ ਚੱਲ ਕੇ ਆਉਣਗੇ, ਜੇਕਰ ਤੁਸੀਂ ਇਸ ਉਪਾਅ ਨੂੰ ਸਹੀ ਤਰੀਕੇ ਤੇ ਸਹੀ ਵਿਧੀ ਨਾਲ ਕਰ ਲੈਂਦੇ ਹੋ। ਕਿਉਂਕਿ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤੇ ਜੋ ਵਿਅਕਤੀ ਤੁਹਾਡੇ ਪੈਸੇ ਵਾਪਸ ਨਹੀਂ ਕਰ ਰਿਹਾ, ਉਸਦੇ ਮਨ ਦੇ ਵਿੱਚ ਇਸ ਤਰੀਕੇ ਨਾਲ ਬੇਚੈਨੀ ਆਵੇਗੀ ਕਿ ਉਹ ਤੁਹਾਡੇ ਪੈਸੇ ਖੁਦ ਵਾਪਸ ਕਰਨ ਦੇ ਲਈ ਤੁਹਾਡੇ ਘਰ ਆਵੇਗਾ। ਇਸ ਉਪਾਅ ਨੂੰ ਕਿਸ ਤਰੀਕੇ ਨਾਲ ਕਿਵੇਂ ਕਰਨਾ ਹੈ, ਕਿੰਨਾ ਟਾਈਮ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੇਕਰ ਤੁਹਾਡਾ ਕਿਸੇ ਨੇ ਪੈਸਾ ਉਧਾਰ ਲੈ ਲਿਆ ਹੈ, ਉਹ ਵਾਪਸ ਕਰਨ ਦਾ ਨਾਮ ਨਹੀਂ ਲੈ ਰਿਹਾ, ਤਾਂ ਤੁਸੀਂ ਇਸ ਉਪਾਅ ਨੂੰ ਧਿਆਨ ਦੇ ਨਾਲ ਸੁਣ ਕੇ ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ, ਵਿਧੀ ਅਨੁਸਾਰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਦਾ ਬਹੁਤ ਹੀ ਜ਼ਿਆਦਾ ਲਾਭ ਹੋਵੇਗਾ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਜਿੱਥੇ ਵੀ ਤੁਹਾਡਾ ਪੈਸਾ ਰੁਕਿਆ ਹੋਇਆ ਹੈ, ਵਾਪਸ ਨਹੀਂ ਮਿਲ ਰਿਹਾ, ਸੋ ਉਹ ਪੈਸਾ ਤੁਹਾਨੂੰ ਵਾਪਸ ਜ਼ਰੂਰ ਮਿਲੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ। ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਹਨ, ਕਿਉਂਕਿ ਪੈਸਾ ਦੋਨਾਂ ਦਾ ਹੀ ਕਿਤੇ ਫਸਿਆ ਹੋ ਸਕਦਾ ਹੈ। ਤੇ ਇਸ ਉਪਾਅ ਨੂੰ ਤੁਸੀਂ ਬੁੱਧਵਾਰ ਦੇ ਦਿਨ ਕਰਨਾ ਹੈ, ਉਸ ਸਮੇਂ ਕਰਨਾ ਹੈ ਜਦੋਂ ਰਾਤ ਦੇ ਸਮੇਂ ਤੁਹਾਡਾ ਸਾਰਾ ਪਰਿਵਾਰ ਖਾਣਾ ਪੀਣਾ ਖਾ ਕੇ ਸੌਂ ਜਾਂਦੇ ਹਨ। ਬਿਲਕੁਲ ਸ਼ਾਂਤ ਮਾਹੌਲ ਤੁਹਾਡੇ ਘਰ ਦੇ ਵਿੱਚ ਹੋ ਜਾਂਦਾ ਹੈ। ਉਸ ਸਮੇਂ ਤੁਸੀਂ ਇਸ ਉਪਾਅ ਨੂੰ ਬੁੱਧਵਾਰ ਦੀ ਰਾਤ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ 5 ਲੌਂਗ ਚਾਹੀਦੇ ਹਨ। ਫੁੱਲ ਵਾਲੇ ਲੌਂਗ ਹੋਣੇ ਚਾਹੀਦੇ ਹਨ, ਟੁੱਟੇ ਫੁੱਟੇ ਲੌਂਗ ਨਹੀਂ ਹੋਣੇ ਚਾਹੀਦੇ। ਇਸ ਦੇ ਨਾਲ ਤੁਹਾਨੂੰ ਇੱਕ ਚਾਹੀਦਾ ਹੈ ਆਟੇ ਦਾ ਦੀਵਾ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਤੁਸੀਂ ਰਸੋਈ ਦੇ ਵਿੱਚ ਜਾਣਾ ਹੈ ਤੇ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਤੁਹਾਡੀ ਜਿਹੜੀ ਰਸੋਈ ਹੈ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਉਸ ਦੇ ਵਿੱਚ ਜੂਠੇ ਬਰਤਨ ਨਹੀਂ ਹੋਣੇ ਚਾਹੀਦੇ। ਪਹਿਲਾਂ ਤੁਸੀਂ ਆਪਣੇ ਕੰਮਕਾਰ ਕਰਕੇ, ਰੋਟੀ ਪਾਣੀ ਖਾ ਕੇ, ਉਸ ਤੋਂ ਬਾਅਦ ਆਪਣੀ ਰਸੋਈ ਦੀ ਸਫਾਈ ਕਰਕੇ ਫਿਰ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਰਸੋਈ ਦੇ ਵਿੱਚ ਜਾਣਾ ਹੈ ਤੇ ਇੱਕ ਆਟੇ ਦਾ ਦੀਵਾ ਤਿਆਰ ਕਰਨਾ ਹੈ। ਆਟੇ ਦਾ ਜੋ ਤੁਸੀਂ ਦੀਵਾ ਤਿਆਰ ਕੀਤਾ ਹੈ, ਉਹ ਇੰਨਾ ਕੁ ਹੋਣਾ ਚਾਹੀਦਾ ਹੈ ਕਿ ਇਹ ਦੀਵਾ 2-3 ਦਿਨ, 2-3 ਘੰਟੇ ਜਗਦਾ ਰਹੇ। ਇੰਨਾ ਕੁ ਤੁਸੀਂ ਤਿਆਰ ਕਰਨਾ ਹੈ। ਆਟੇ ਦਾ ਦੀਵਾ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਇਸ ਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਪਾਉਣਾ ਹੈ। ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਤੁਸੀਂ ਇੱਕ ਬੱਤੀ ਲਗਾ ਲੈਣੀ ਹੈ, ਇੱਕ ਚੁਟਕੀ ਹਲਦੀ ਪਾ ਦੇਣੀ ਹੈ ਤੇ ਇਸ ਤਰ੍ਹਾਂ ਦੀਵੇ ਨੂੰ ਤਿਆਰ ਕਰਨ ਤੋਂ ਬਾਅਦ ਵਿੱਚ ਜਿਹੜੇ ਤੁਸੀਂ 5 ਲੌਂਗ ਲਏ ਹੋਣਗੇ ਫੁੱਲ ਵਾਲੇ, ਉਹ 5 ਲੌਂਗਾਂ ਨੂੰ ਇਸ ਦੀਵੇ ਦੇ ਵਿੱਚ ਹੀ ਤੁਸੀਂ ਪਾ ਦੇਣਾ ਹੈ। ਇਸ ਤਰ੍ਹਾਂ ਦੀਵਾ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਲੌਂਗ ਪਾ ਕੇ ਜੋ ਵੀ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਇਆ ਹੈ, ਉੱਥੇ ਤੁਸੀਂ ਇਸ ਦੀਵੇ ਨੂੰ ਜਗਾ ਕੇ ਜਿਹੜੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਤੁਸੀਂ ਉਹਨਾਂ ਦੇ ਅੱਗੇ ਇਹੀ ਆਪਣੀ ਅਰਦਾਸ ਕਰਨੀ ਹੈ ਕਿ ਹੇ ਪਰਮਾਤਮਾ, ਜਿਹੜਾ ਵੀ ਕੋਈ ਇਨਸਾਨ ਤੁਹਾਡਾ ਪੈਸਾ ਨਹੀਂ ਵਾਪਸ ਕਰ ਰਿਹਾ, ਤੁਸੀਂ ਇਸ ਤਰੀਕੇ ਦੇ ਨਾਲ ਅਰਦਾਸ ਕਰਨੀ ਹੈ ਕਿ ਜਿਹੜਾ ਮਨੁੱਖ ਤੁਹਾਡਾ ਪੈਸਾ ਵਾਪਸ ਨਹੀਂ ਕਰ ਰਿਹਾ, ਉਹ ਤੁਹਾਡਾ ਪੈਸਾ ਵਾਪਸ ਕਰ ਦੇਵੇ। ਮੈਂ ਉਸ ਨੂੰ ਮੁਸੀਬਤ ਦੇ ਸਮੇਂ ਆਪਣਾ ਪੈਸਾ ਦਿੱਤਾ ਸੀ, ਉਸ ਦੀ ਮਦਦ ਕੀਤੀ ਸੀ, ਪਰ ਉਹ ਮੇਰਾ ਪੈਸਾ ਹੁਣ ਵਾਪਸ ਨਹੀਂ ਕਰ ਰਿਹਾ। ਤੁਸੀਂ ਇਸ ਤਰੀਕੇ ਨਾਲ ਆਪਣੀ ਅਰਦਾਸ ਕਰਨੀ ਹੈ। ਤੇ ਜਦੋਂ ਅਰਦਾਸ ਕਰਨੀ ਤੇ ਇਸ ਦੀਵੇ ਨੂੰ ਤੁਸੀਂ ਜਗਾ ਕੇ ਕੋਲ ਬੈਠ ਕੇ ਜਿਹੜੇ ਵੀ ਤੁਸੀਂ ਆਪਣੇ ਦੇਵੀ ਦੇਵਤੇ, ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਦਾ ਨਾਮ ਤੁਸੀਂ ਪਾਠ ਪੂਜਾ ਕਰਨਾ ਹੈ। ਜੇਕਰ ਤੁਸੀਂ ਸਿੱਖ ਧਰਮ ਦੇ ਵਿੱਚ ਹੋ ਤਾਂ ਤੁਸੀਂ ਪਾਠ ਕਰੋ, mool mantar ਦਾ ਪਾਠ ਕਰ ਲਓ, japji sahib ਜੀ ਦਾ ਪਾਠ ਕਰ ਲਓ।
ਕੁਝ ਸਮਾਂ ਤੁਸੀਂ ਬੈਠ ਕੇ ਜਾਪ ਕਰ ਸਕਦੇ ਹੋ, ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ। ਪਾਠ ਪੂਜਾ ਉਹ ਕੁਝ ਸਮਾਂ ਬਹਿ ਕੇ ਉੱਥੇ ਤੁਸੀਂ ਪਾਠ ਪੂਜਾ ਕਰਨੀ ਹੈ, ਅਰਦਾਸ ਵੀ ਕਰਨੀ ਹੈ। ਜਦੋਂ ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਤਾਂ ਉਸ ਵਿਅਕਤੀ ਦਾ ਨਾਮ ਜ਼ਰੂਰ ਲੈਣਾ ਹੈ ਜੋ ਤੁਹਾਡਾ ਪੈਸਾ ਉਧਾਰ ਲੈ ਕੇ ਬਾਅਦ ਦੇ ਵਿੱਚ ਵਾਪਸ ਨਹੀਂ ਕਰ ਰਿਹਾ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ ਤਾਂ ਤੁਸੀਂ ਜਿੱਥੇ ਰਸੋਈ ਦੇ ਵਿੱਚ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਰਸੋਈ ਦੇ ਵਿੱਚ ਗੈਸ ਤੋਂ ਥੋੜ੍ਹਾ ਧਿਆਨ ਦੇ ਨਾਲ ਦੂਰੀ ਤੇ ਤੁਸੀਂ ਰਸੋਈ ਦੇ ਵਿੱਚ ਹੀ ਦੀਵੇ ਨੂੰ ਜਗਦਾ ਰੱਖ ਸਕਦੇ ਹੋ ਤੇ ਆਪਣੇ ਮਨ ਅੰਦਰ ਪਰਮਾਤਮਾ ਦੇ ਅੱਗੇ ਅਰਦਾਸ ਕਰ ਸਕਦੇ ਹੋ। ਇਸ ਤਰ੍ਹਾਂ ਸਾਰੀ ਰਾਤ ਜਗਦਾ ਰਹਿਣ ਤੋਂ ਬਾਅਦ ਦੇ ਵਿੱਚ ਸਵੇਰ ਦੇ ਸਮੇਂ ਜਦੋਂ ਤੁਸੀਂ ਅਗਲੇ ਦਿਨ ਵੀਰਵਾਰ ਵਾਲੇ ਦਿਨ ਤੁਸੀਂ ਉੱਠੋਗੇ, ਉੱਠ ਕੇ ਦੇਖੋਗੇ ਜਦੋਂ ਤੱਕ ਉਹ ਦੀਵਾ ਠੰਡਾ ਹੋ ਗਿਆ ਹੋਵੇਗਾ, ਕਿਉਂਕਿ ਬੁੱਧਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਰਾਤ ਦੇ ਸਮੇਂ ਤੇ ਵੀਰਵਾਰ ਵਾਲੇ ਦਿਨ ਅਗਲੇ ਦਿਨ ਉੱਠਣ ਤੋਂ ਬਾਅਦ ਦੇ ਵਿੱਚ ਦੀਵੇ ਦੇ ਵਿੱਚ ਜਿਹੜੇ ਤੁਸੀਂ 5 ਲੌਂਗ ਪਾਏ ਹੋਣਗੇ ਉਹ ਬਚੇ ਹੋਣਗੇ ਤੇ ਬੱਤੀ ਬਚੀ ਹੋਵੇਗੀ। ਕਹਿਣ ਤੋਂ ਭਾਵ ਕਿ ਜੋ ਵੀ ਚੀਜ਼ ਬਚੀ ਹੋਵੇਗੀ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਜਿੱਥੇ ਵੀ ਤੁਹਾਨੂੰ ਕੋਈ ਨਦੀ, ਨਹਿਰ, ਚੱਲਦਾ ਪਾਣੀ ਦਿਖ ਰਿਹਾ ਹੈ ਤਾਂ ਤੁਸੀਂ ਉਸ ਦੇ ਵਿੱਚ ਉਸ ਨੂੰ ਵਹਾ ਦੇਣਾ ਹੈ। ਤੇ ਤੁਸੀਂ ਇਸ ਉਪਾਅ ਨੂੰ ਕਿੰਨਾ ਸਮਾਂ ਕਰਨਾ ਹੈ? ਜ਼ਿਆਦਾ ਤੋਂ ਜ਼ਿਆਦਾ ਜਿੰਨਾ ਲੋਕਾਂ ਨੇ ਇਸ ਉਪਾਅ ਨੂੰ ਕੀਤਾ ਹੈ ਉਹਨਾਂ ਨੂੰ ਇੱਕ ਵਾਰ ਹੀ ਕਰਨ ਦੇ ਨਾਲ ਰਿਜ਼ਲਟ ਮਿਲਿਆ ਹੈ ਤੇ ਅਗਲੇ ਦਿਨ ਹੀ ਉਹਨਾਂ ਦਾ ਪੈਸਾ ਵਾਪਸ ਉਹਨਾਂ ਦੇ ਕੋਲ ਆ ਗਿਆ ਸੀ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ, ਜ਼ਿਆਦਾ ਤੋਂ ਜ਼ਿਆਦਾ ਇਸ ਉਪਾਅ ਦਾ ਤੁਹਾਨੂੰ 2 ਤੋਂ 3 ਦਿਨ ਦੇ ਵਿੱਚ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਨੂੰ ਇਸ ਉਪਾਅ ਨੂੰ ਇੱਕ ਵਾਰ ਕਰਨ ਦੇ ਨਾਲ ਫਾਇਦਾ ਨਹੀਂ ਹੋ ਰਿਹਾ ਤਾਂ ਤੁਸੀਂ ਇਸ ਉਪਾਅ ਨੂੰ 7 ਬੁੱਧਵਾਰ ਲਗਾਤਾਰ ਕਰਨਾ ਬਿਨਾਂ ਨਾਗਾ ਵਿਸ਼ਵਾਸ ਦੇ ਨਾਲ, ਫਿਰ ਤੁਹਾਨੂੰ ਆਪਣੇ ਆਪ ਰਿਜ਼ਲਟ ਦੇਖਣ ਨੂੰ ਮਿਲੇਗਾ। ਜਿੱਥੇ ਵੀ ਤੁਹਾਡਾ ਪੈਸਾ ਅਟਕਿਆ ਹੋਇਆ ਜਾਂ ਉਧਾਰ ਲੈ ਕੇ ਗਿਆ ਸੀ ਕੋਈ, ਉਹ ਤੁਹਾਨੂੰ ਵਾਪਸ ਨਹੀਂ ਕਰ ਰਿਹਾ ਤਾਂ ਉਹ ਤੁਹਾਡਾ ਪੈਸਾ ਕੁਝ ਹੀ ਦਿਨਾਂ ਦੇ ਵਿੱਚ ਵਾਪਸ ਆ ਜਾਵੇਗਾ। 7 ਵਾਰ ਕਰਨ ਤੋਂ ਜ਼ਿਆਦਾ ਤੁਸੀਂ ਨਹੀਂ ਕਰਨਾ ਇਸ ਉਪਾਅ ਨੂੰ। ਇਹ ਨਹੀਂ ਕਿ ਜੇਕਰ ਤੁਸੀਂ 7 ਵਾਰ ਕਰ ਰਹੇ ਹੋ ਤਾਂ ਤੁਸੀਂ ਦੇਖੋਗੇ ਕਿ ਕਿਤੇ ਤੁਹਾਡਾ ਪੈਸਾ ਅਟਕਿਆ ਹੋਇਆ ਸੀ ਉਹ ਵਾਪਸ ਆ ਜਾਂਦਾ ਹੈ। ਕਈ ਲੋਕ ਕੀ ਕਰਦੇ ਹਨ ਕਿ ਸਾਡਾ ਇਹ ਕੰਮ ਨਹੀਂ ਹੋ ਰਿਹਾ ਸੀ ਜਾਂ ਸਾਡਾ ਇਹ ਚੀਜ਼ ਵੀ ਵਾਪਸ ਨਹੀਂ ਆ ਰਹੀ ਤੇ ਉਸ ਦੇ ਲਈ ਵੀ ਅਸੀਂ ਇਸ ਉਪਾਅ ਨੂੰ ਕਰ ਲੈਂਦੇ ਹਾਂ। ਇਹ ਸਿਰਫ ਇਸ ਉਪਾਅ ਨੂੰ ਸਿਰਫ ਪੈਸੇ ਲਈ ਹੀ ਕਰਨਾ ਹੈ ਜੋ ਤੁਹਾਡਾ ਕਿਤੇ ਉਧਾਰ ਦਿੱਤਾ ਸੀ ਜਾਂ ਫਿਰ ਪੈਸਾ ਕਿਤੇ ਫਸਿਆ ਹੋਇਆ।
ਉਹ ਵਾਪਸ ਸਿਰਫ ਉਸ ਚੀਜ਼ ਦੇ ਲਈ ਹੈ, ਨਹੀਂ ਤਾਂ ਆਪਣੀ ਕੋਈ ਚੀਜ਼ ਹੋਰ ਵੀ ਅਟਕੀ ਹੋਈ ਹੈ ਤਾਂ ਉਸ ਦੇ ਲਈ ਇਹ ਉਪਾਅ ਨਹੀਂ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਹੀ ਵਿਸ਼ਵਾਸ ਦੇ ਨਾਲ ਕਰੋਗੇ, ਤੁਹਾਨੂੰ ਇੱਕ ਵਾਰ ਨਾਲ ਹੀ ਰਿਜ਼ਲਟ ਮਿਲ ਜਾਵੇਗਾ, ਕਿਉਂਕਿ ਤੁਸੀਂ ਹਰ ਵੀਕ ਦੇ ਵਿੱਚ, ਹਰ ਹਫ਼ਤੇ ਵਿੱਚ ਇੱਕ ਵਾਰ ਕਰਨਾ। ਇਸ ਉਪਾਅ ਨੂੰ ਬੁੱਧਵਾਰ ਵਾਲੇ ਦਿਨ ਕਰਨਾ ਤੇ ਵੀਰਵਾਰ ਵਾਲੇ ਦਿਨ। ਜਿਹੜਾ ਉਹ ਸਾਰਾ ਸਮਾਨ ਬਚਿਆ ਹੋਵੇਗਾ, ਦੀਵਾ, ਬੱਤੀ, ਲੌਂਗ, ਉਹਨਾਂ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ ਹੈ। ਜਦੋਂ ਤੁਸੀਂ ਜਲ ਪ੍ਰਵਾਹ ਕਰਨ ਜਾਓਗੇ, ਜਾਂਦੇ ਹੋਏ ਰਸਤੇ ਦੇ ਵਿੱਚ ਕਿਸੇ ਦੇ ਨਾਲ ਗੱਲ ਨਹੀਂ ਕਰਨੀ ਤੇ ਜਦੋਂ ਤੁਸੀਂ ਜਲ ਪ੍ਰਵਾਹ ਕਰ ਦਿਓਗੇ, ਪਿੱਛੇ ਮੁੜ ਕੇ ਨਹੀਂ ਦੇਖਣਾ ਤੇ ਆਉਂਦੇ ਹੋਏ ਵੀ ਤੁਸੀਂ ਆਪਣੇ ਘਰ ਵੱਲ ਨੂੰ ਰਸਤੇ 'ਚ ਨਾ ਹੀ ਰੁਕਣਾ ਤੇ ਨਾ ਹੀ ਕਿਸੇ ਦੇ ਨਾਲ ਗੱਲਬਾਤ ਕਰਨੀ ਹੈ। ਜੇਕਰ ਤੁਸੀਂ ਇਸ ਤਰ੍ਹਾਂ ਵਿਸ਼ਵਾਸ ਦੇ ਨਾਲ ਕਰ ਲਓਗੇ ਇਸ ਉਪਾਅ ਨੂੰ, ਤੇ ਤੁਹਾਨੂੰ ਇਸ ਦਾ ਰਿਜ਼ਲਟ ਇੱਕ ਵਾਰ ਦੇ ਵਿੱਚ ਹੀ ਮਿਲ ਜਾਵੇਗਾ। ਤੇ ਇਹ ਉਪਾਅ ਨੂੰ ਅੱਗੇ ਹੋਰ ਵੀ ਲੋਕਾਂ ਦੇ ਨਾਲ ਤੁਸੀਂ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਪ੍ਰੋਬਲਮ ਬਹੁਤ ਸਾਰੇ ਲੋਕਾਂ ਨੂੰ ਆਉਂਦੀ ਹੈ, ਕਿਉਂਕਿ ਲੋਕ ਜਦੋਂ ਉਧਾਰ ਪੈਸਾ ਲੈਣਾ ਹੁੰਦਾ ਤਾਂ ਬਹੁਤ ਵਧੀਆ ਸਾਡੇ ਨਾਲ ਇਸ ਤਰੀਕੇ ਦਾ ਵਿਹਾਰ ਕਰਨਗੇ ਕਿ ਉਹਨਾਂ ਤੋਂ ਚੰਗਾ ਤਾਂ ਕੋਈ ਹੈ ਹੀ ਨਹੀਂ, ਪਰ ਜਦੋਂ ਪੈਸਾ ਵਾਪਸ ਮੋੜਨਾ ਹੁੰਦਾ ਹੈ, ਉਦੋਂ ਉਹਨਾਂ ਦਾ ਵਿਹਾਰ ਸਾਡੇ ਪ੍ਰਤੀ ਬਹੁਤ ਹੀ ਜ਼ਿਆਦਾ ਗਲਤ ਹੁੰਦਾ ਹੈ। ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਪੈਸਾ ਬਹੁਤ ਹੀ ਜ਼ਿਆਦਾ ਪ੍ਰਾਇਮਰੀ ਪ੍ਰੋਬਲਮ ਹੋ ਚੁੱਕਾ ਹੈ, ਕਿਉਂਕਿ ਪੈਸੇ ਦੇ ਨਾਲ ਹੀ ਸਾਰੇ ਕੰਮ ਹੁੰਦੇ ਹਨ ਤੇ ਪੈਸੇ ਨੂੰ ਲੈ ਕੇ ਹੀ ਸਾਰੇ ਲੋਕ ਪਰੇਸ਼ਾਨ ਹਨ। ਕਿਸੇ ਦਾ ਕਹਿਣਾ ਹੈ ਕਿ ਪੈਸਾ ਘਰ ਦੇ ਵਿੱਚ ਰੁਕਦਾ ਨਹੀਂ ਹੈ, ਪੈਸਾ ਘਰ ਦੇ ਵਿੱਚ ਆਉਂਦਾ ਨਹੀਂ ਹੈ, ਜੇ ਆਉਂਦਾ ਹੈ ਤਾਂ ਗਲਤ ਰਸਤੇ 'ਤੇ ਲੱਗਦਾ ਹੈ, ਬਿਮਾਰੀਆਂ 'ਤੇ ਲੱਗ ਜਾਂਦਾ ਹੈ ਜਾਂ ਫਿਰ ਫਾਲਤੂ ਫਜ਼ੂਲ ਖਰਚੇ ਹੋ ਜਾਂਦੇ ਹਨ, ਇੱਧਰ ਉੱਧਰ ਸਾਰਾ ਸਾਡਾ ਪੈਸਾ ਖਰਚ ਹੋ ਜਾਂਦਾ ਹੈ। ਤੇ ਪੈਸਾ ਸਾਧ ਸੰਗਤ ਜੀ ਸਾਡੀ ਜ਼ਰੂਰਤ ਵੀ ਹੈ ਤੇ ਸਾਡੀਆਂ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਪ੍ਰੋਬਲਮ ਚੱਲਦੀਆਂ ਨੇ, ਪੈਸਾ ਸਾਡਾ ਮੇਨ ਕਾਰਨ ਹੈ ਇਹਨਾਂ ਪ੍ਰੋਬਲਮ ਦਾ ਅੱਜ ਦੇ ਸਮੇਂ ਦੇ ਵਿੱਚ। ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦੀ ਪੈਸੇ ਦੀ ਪ੍ਰੋਬਲਮ ਹੈ, ਪੈਸਾ ਉਹਨਾਂ ਦੇ ਘਰ ਆਉਂਦਾ ਨਹੀਂ ਜਾਂ ਰੋਕਦਾ ਜਾਂ ਟਿਕਦਾ ਨਹੀਂ, ਉਹਨਾਂ ਦੀ ਪੈਸੇ ਦੀ ਪ੍ਰੋਬਲਮ ਸਾਰੀ ਦੂਰ ਹੋਵੇਗੀ। ਤੇ ਦੂਸਰੀ ਗੱਲ, ਜਿਨ੍ਹਾਂ ਦੀ ਨੌਕਰੀ ਨਹੀਂ ਲੱਗ ਰਹੀ, ਜਿਨ੍ਹਾਂ ਨੂੰ ਜੋਬ ਨਹੀਂ ਮਿਲ ਰਹੀ ਜਾਂ ਫਿਰ ਕੋਈ ਨਾ ਕੋਈ ਜੋਬ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤੇ ਉਹਨਾਂ ਦੀ ਇਹ ਪ੍ਰੋਬਲਮ ਵੀ ਇਸ ਉਪਾਅ ਦੇ ਨਾਲ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਸੰਗਤ ਜੀ, ਜਿਨ੍ਹਾਂ ਦੇ ਰਿਲੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਕਹਿਣ ਤੋਂ ਭਾਵ ਕਿ ਹਸਬੈਂਡ ਵਾਈਫ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ, ਜਾਂ ਫਿਰ ਉਹਨਾਂ ਦੇ ਬੁਆਏਫਰੈਂਡ ਗਰਲਫਰੈਂਡ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ, ਜਾਂ ਫਿਰ ਪਰਿਵਾਰਿਕ ਘਰ ਦੇ ਵਿੱਚ ਲੜਾਈ ਝਗੜੇ ਰਹਿੰਦੇ ਹਨ, ਤੇ ਇਹ ਸਾਰੀਆਂ ਮੁਸ਼ਕਲਾਂ ਦੂਰ ਹੋਣਗੀਆਂ। ਇਸ ਤੋਂ ਇਲਾਵਾ ਕਈ ਵਾਰ ਜੋ ਭੈਣਾਂ ਨੇ ਉਹ ਪ੍ਰੈਗਨੈਂਸੀ ਕਨਸੀਵ ਨਹੀਂ ਕਰ ਪਾਉਂਦੀਆਂ, ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ, ਉਸ ਦੇ ਵਿੱਚ ਜੋ ਵੀ ਕੋਈ ਪ੍ਰੋਬਲਮ ਉਹਨਾਂ ਨੂੰ ਆਉਂਦੀ ਹੋਵੇਗੀ, ਇਸ ਉਪਾਅ ਨੂੰ ਕਰਨ ਦੇ ਨਾਲ ਉਹਨਾਂ ਦੀ ਉਹ ਸਾਰੀ ਮੁਸ਼ਕਲ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਤੁਹਾਨੂੰ ਪ੍ਰੋਬਲਮ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਨੇ, ਉਹ ਸਾਰੀਆਂ ਇਸ ਉਪਾਅ ਦੇ ਨਾਲ ਦੂਰ ਹੋ ਜਾਣਗੀਆਂ। ਪਰ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰਨਾ ਹੈ। ਜੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋਵੇਗਾ, ਕਿਉਂਕਿ ਇਹ ਜੋ ਤਾਲਾ ਚਾਬੀ ਦਾ ਉਪਾਅ ਹੈ, ਇਹ ਤੁਹਾਡੀ ਹਰ ਪ੍ਰੋਬਲਮ, ਹਰ ਮੁਸ਼ਕਲ ਨੂੰ ਦੂਰ ਕਰ ਦੇਵੇਗਾ, ਜੇ ਤੁਸੀਂ ਇਸ ਨੂੰ ਭਾਵਨਾ ਤੇ ਵਿਸ਼ਵਾਸ ਦੇ ਨਾਲ ਕਰੋਗੇ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਕਰਨਾ ਤੇ ਰਾਤ ਦੇ ਸਮੇਂ ਕਰਨਾ। ਸ਼ੁੱਕਰਵਾਰ ਦੇ ਦਿਨ ਇਹ ਉਪਾਅ ਕਰਨ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਤੁਸੀਂ ਇੱਕ ਤਾਲਾ ਤੇ ਚਾਬੀ ਲੈ ਕੇ ਆਉਣੀ ਹੈ ਤੇ ਜਿਹੜਾ ਤੁਸੀਂ ਤਾਲਾ ਲੈ ਕੇ ਆਉਣਾ ਹੈ ਉਹ ਸਟੀਲ ਦਾ ਲੈ ਕੇ ਆਉਣਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਣਾ, ਨਹੀਂ ਤਾਂ ਤੁਸੀਂ ਲੋਹੇ ਦਾ, ਪਿੱਤਲ ਦਾ, ਹੋਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਨਹੀਂ ਲੈ ਕੇ ਆਉਣਾ, ਤੁਸੀਂ ਸਟੀਲ ਦਾ ਵੀ ਤਾਲਾ ਲੈ ਕੇ ਆਉਣਾ ਹੈ। ਤੁਹਾਡੇ ਕੋਲ ਸ਼ੁੱਕਰਵਾਰ ਨੂੰ ਬਾਹਰ ਜਾਣ ਦਾ ਸਮਾਂ ਨਹੀਂ ਹੁੰਦਾ, ਤੁਸੀਂ ਇੱਕ ਦਿਨ ਪਹਿਲਾਂ ਵੀਰਵਾਰ ਲਿਆ ਕੇ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ। ਕਹਿਣ ਤੋਂ ਭਾਵ ਕਿ ਸ਼ੁੱਕਰਵਾਰ ਦੀ ਰਾਤ ਆਉਣ ਤੋਂ ਪਹਿਲਾਂ ਪਹਿਲਾਂ ਇਸ ਤਾਲੇ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲੈਣਾ। ਜਦੋਂ ਤੁਸੀਂ ਇਹ ਤਾਲਾ ਲੈਣ ਦੇ ਲਈ ਦੁਕਾਨ 'ਤੇ ਜਾਂਦੇ ਹੋ, ਇੱਕ ਗੱਲ ਦਾ ਧਿਆਨ ਰੱਖੋ, ਜਿਹੜਾ ਵੀ ਤੁਸੀਂ ਤਾਲਾ ਲੈ ਰਹੇ ਹੋ ਉਹ ਸਟੀਲ ਦਾ ਲੈ ਕੇ, ਤੇ ਸਾਈਜ਼ ਕਿੰਨਾ ਵੀ ਹੋ ਸਕਦਾ ਹੈ, ਸਾਈਜ਼ ਦਾ ਕੋਈ ਚੱਕਰ ਨਹੀਂ, ਛੋਟਾ ਵੀ ਲੈ ਸਕਦੇ ਹੋ, ਵੱਡਾ ਵੀ ਲੈ ਸਕਦੇ ਹੋ, ਪਰ ਲੈਣਾ ਸਟੀਲ ਦਾ ਹੈ। ਤੇ ਮੇਨ ਗੱਲ ਇਹ ਕਿ ਧਿਆਨ ਰੱਖਣਾ, ਜਦੋਂ ਤੁਸੀਂ ਤਾਲਾ ਲਓਗੇ, ਤੁਸੀਂ ਦੁਕਾਨਦਾਰ ਨੂੰ ਕਹਿਣਾ ਕਿ ਇੱਕ ਇੱਕ ਵਾਰ ਇਸ ਨੂੰ ਖੋਲ੍ਹ ਕੇ ਬੰਦ ਕਰਕੇ ਚੈੱਕ ਕਰਕੇ ਦਿਖਾਓ। ਵੈਸੇ ਤਾਂ ਸੰਗਤ ਜੀ, ਜਦੋਂ ਆਪਾਂ ਤਾਲਾ ਲੈਣ ਲਈ ਦੁਕਾਨ 'ਤੇ ਜਾਂਦੇ ਹਾਂ, ਆਪਾਂ ਨੂੰ ਅਕਸਰ ਹੀ ਦੁਕਾਨਦਾਰ ਖੋਲ੍ਹ ਕੇ ਬੰਦ ਕਰਕੇ ਚੈੱਕ ਕਰਵਾ ਕੇ ਫਿਰ ਹੀ ਆਪਾਂ ਨੂੰ ਦਿੰਦੇ ਹਨ, ਪਰ ਫਿਰ ਵੀ ਤੁਸੀਂ ਇੱਕ ਵਾਰ ਉਹਨੂੰ ਕਹਿਣਾ ਕਿ ਮੈਨੂੰ ਖੋਲ੍ਹ ਕੇ ਬੰਦ ਕਰਕੇ ਚੈੱਕ ਕਰਕੇ ਦਿਖਾ ਦਿਓ। ਇਸ ਸਮੇਂ ਤੁਸੀਂ ਇਹ ਗੱਲ ਧਿਆਨ ਰੱਖਣੀ ਕਿ ਤੁਸੀਂ ਆਪ ਖੁਦ ਖੋਲ੍ਹ ਕੇ ਬੰਦ ਕਰਕੇ ਚੈੱਕ ਨਹੀਂ ਕਰਨਾ, ਦੁਕਾਨਦਾਰ ਤੋਂ ਚੈੱਕ ਕਰਵਾਉਣਾ ਹੈ। ਤੁਸੀਂ ਫਿਰ ਬਾਕਸ ਦੇ ਵਿੱਚ ਪਾ ਕੇ ਤਾਲੇ ਨੂੰ, ਚਾਬੀ ਨੂੰ ਆਪਣੇ ਘਰ ਲੈ ਆਉਣਾ ਹੈ। ਘਰ ਵਿੱਚ ਤਾਲਾ ਲੈ ਕੇ ਆਉਣ ਤੋਂ ਬਾਅਦ ਦੇ ਵਿੱਚ ਜਿਹੜੇ ਬਾਕਸ ਦੇ ਵਿੱਚ ਤਾਲਾ ਪਾਇਆ ਹੋਵੇਗਾ, ਉਹਦੇ ਵਿੱਚੋਂ ਉਸ ਤਾਲੇ ਨੂੰ ਕੱਢ ਕੇ ਤੁਸੀਂ ਜਿੱਥੇ ਸੌਣਾ ਹੈ ਉੱਥੇ ਸਿਰਹਾਣੇ ਦੇ ਕੋਲ ਸਾਰੀ ਰਾਤ ਆਪਣੇ ਕੋਲ ਉਸ ਤਾਲੇ ਨੂੰ ਰੱਖ ਲੈਣਾ ਹੈ। ਉਸ ਦੇ ਨਾਲ ਤੁਸੀਂ ਕੋਈ ਛੇੜਖਾਨੀ ਨਹੀਂ ਕਰਨੀ। ਕਹਿਣ ਤੋਂ ਭਾਵ ਕਿ ਤੁਸੀਂ ਉਸ ਨੂੰ ਖੋਲ੍ਹ ਕੇ ਬੰਦ ਕਰਕੇ ਚੈੱਕ ਕਰਕੇ ਕੁਛ ਨਹੀਂ ਕਰਨਾ, ਬਸ ਰੱਖ ਕੇ ਸਾਰੀ ਰਾਤ ਸੌਂ ਜਾਣਾ ਹੈ। ਸਾਰੀ ਰਾਤ ਸੌਣ ਤੋਂ ਬਾਅਦ ਦੇ ਵਿੱਚ ਜਿਹੜੇ ਬਾਕਸ ਦੇ ਵਿੱਚ ਤੁਸੀਂ ਤਾਲਾ ਕੱਢਿਆ ਸੀ, ਅਗਲੇ ਦਿਨ ਸਵੇਰੇ ਸ਼ਨੀਵਾਰ ਨੂੰ ਉੱਠ ਕੇ ਤੁਸੀਂ ਇਸ਼ਨਾਨ ਕਰਕੇ ਉਸੇ ਹੀ ਬਾਕਸ ਦੇ ਵਿੱਚ ਤੁਸੀਂ ਤਾਲੇ ਨੂੰ ਪਾ ਕੇ ਜਿਹੜੇ ਵੀ ਤੁਸੀਂ ਗੁਰੂ ਪੀਰ ਨੂੰ ਮੰਨਦੇ ਹੋ, ਜਿਹੜੇ ਵੀ ਧਰਮ ਦੇ ਹੋ, ਤੁਸੀਂ ਜਿੱਥੇ ਜਾਂਦੇ ਹੋ ਗੁਰਦੁਆਰਾ ਸਾਹਿਬ ਜਾਂ ਮੰਦਰ, ਮੱਥਾ ਟੇਕ ਕੇ ਅਰਦਾਸ ਬੇਨਤੀ ਕਰਨੀ ਹੈ। ਸੇਵਾ ਦੇ ਲਈ ਤੁਸੀਂ ਉੱਥੇ ਹੀ ਧਾਰਮਿਕ ਸਥਾਨ 'ਤੇ ਜਾ ਕੇ ਉਸ ਤਾਲੇ ਨੂੰ ਰੱਖ ਦੇਣਾ ਹੈ। ਜਦੋਂ ਤੁਸੀਂ ਤਾਲੇ ਨੂੰ ਰੱਖਣਾ ਹੈ, ਤੁਸੀਂ ਪਿੱਛੇ ਨਹੀਂ ਮੁੜ ਕੇ ਦੇਖਣਾ।
ਚੁੱਪ ਕਰਕੇ ਸਿੱਧਾ ਆਪਣੇ ਘਰ ਆਉਣਾ ਹੈ। ਰਸਤੇ ਦੇ ਵਿੱਚ ਕਿਸੇ ਦੇ ਕੋਲ ਖੜ੍ਹਨਾ ਨਹੀਂ, ਰੁਕਣਾ ਨਹੀਂ, ਬਸ ਤਾਲੇ ਨੂੰ ਰੱਖ ਕੇ ਬਿਨਾਂ ਪਿੱਛੇ ਦੇਖੇ ਆਪਣੇ ਘਰ ਆਉਣਾ ਹੈ ਤਾਂ ਘਰ ਆਉਣਾ ਹੈ। ਤੇ ਸੰਗਤ ਜੀ, ਬਸ ਇੰਨਾ ਹੀ ਕਰਨਾ ਹੈ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਵੀ ਕੋਈ ਵਿਅਕਤੀ ਉਸ ਸਥਾਨ 'ਤੇ ਜਾਵੇਗਾ ਜਾਂ ਉਹ ਨਵਾਂ ਤਾਲਾ ਦੇਖ ਕੇ ਜਦੋਂ ਉਸ ਨੂੰ ਖੋਲ੍ਹੇਗਾ ਤੇ ਤੁਹਾਡੀ ਜਿਹੜੀ ਸੁੱਤੀ ਹੋਈ ਕਿਸਮਤ ਉਹ ਜਾਗ ਜਾਵੇਗੀ। ਹੁਣ ਇਸ ਦੇ ਨਾਲ ਕਈ ਭੈਣ ਭਰਾ ਸੋਚਣਗੇ ਕਿ ਜੋ ਇਸ ਤਾਲੇ ਨੂੰ ਖੋਲ੍ਹੇਗਾ ਉਸ 'ਤੇ ਮਾੜਾ ਅਸਰ ਨਹੀਂ ਹੋਵੇਗਾ, ਤਾਂ ਬਿਲਕੁਲ ਵੀ ਨਹੀਂ। ਜੇ ਹੋ ਸਕਦਾ ਹੈ ਕਿ ਜੋ ਇਨਸਾਨ ਇਸ ਤਾਲੇ ਨੂੰ ਖੋਲ੍ਹੇਗਾ ਉਸ ਦੀ ਆਲਰੇਡੀ ਕਿਸਮਤ ਚਮਕ ਰਹੀ ਹੋਵੇ, ਉਸ ਦੀ ਕਿਸਮਤ ਉਸਦਾ ਸਾਥ ਦਿੰਦੀ ਹੋਵੇਗੀ, ਤਾਂ ਉਸ ਦੇ ਨਾਲ ਤੁਹਾਨੂੰ ਡਬਲ ਫਾਇਦਾ ਹੋ ਜਾਵੇਗਾ, ਤੁਹਾਡੀ ਕਿਸਮਤ ਹੋਰ ਵੀ ਚਮਕ ਜਾਵੇਗੀ। ਇਸ ਤਾਲੇ ਦੇ ਖੁੱਲ੍ਹਣ ਦੇ ਨਾਲ ਤੁਹਾਡੀ ਕਿਸਮਤ ਖੁੱਲ੍ਹ ਜਾਵੇਗੀ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੇ ਦੋ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।